ਜਿਹੜਾ ਇੱਕ ਨੁਕਤਾ ਹੈ ਕਿ ਗੁਰਮਤਾ ਜਾਂ ਖਾਲਸੇ ਦਾ ਇਕੱਠ ਅਕਾਲ ਤਖ਼ਤ ਸਾਹਿਬ ਤੇ ਹੋ ਸਕਦਾ ਜਾਂ ਬਾਹਰ ਹੋ ਸਕਦਾ। ਬਾਹਰ ਹੋ ਸਕਦਾ, ਬਟ ਸ਼ਰਤ ਕਿਆ ਹੈ ਕਿ ਇਹ ਬਾਹਰ ਉਹ ਕਰ ਸਕਦਾ ਜਿਹੜਾ ਸਿੱਖਾਂ ਦੀ ਜਿਹੜੀ ਅਠਾਰ੍ਹਵੀਂ ਸਦੀ ਵੇਲੇ ਬਹੀਰ ਦੀ ਮਰਿਆਦਾ ਸੀਗੀ, ਉਹਦਾ ਪਾਲਣ ਕਰਦਾ ਹੋਵੇ, ਉਹ ਕਰ ਸਕਦਾ। ਉਹ ਮਰਿਆਦਾ ਸਖਤ ਸੀਗੀ, ਨਿੱਜੀ ਤੌਰ ਤੇ ਵੀ, ਸੰਗਤੀ ਰੂਪ 'ਚ। ਬਹੀਰ ਦੇ ਵਿੱਚ ਜਿਹੜੇ ਕੰਮ ਹੁੰਦੇ ਸੀਗੇ, ਜਿਹੜੇ ਜਿਹਨੇ ਆਪਦੇ ਘਰ ਨੂੰ ਫਤਿਹ ਬੁਲਾ ਲਈ ਹੈ, ਤੁਸੀਂ ਪੰਥ ਪ੍ਰਕਾਸ਼ ਪੜ੍ਹੋ, ਜਿਹੜਾ ਘਰ ਜਾ ਕੇ ਬਹੀਰ ਦਾ ਸਿੰਘ ਘਰ ਜਾ ਕੇ ਵਾਪਸ ਜਥੇ ਚ ਆਏ, ਉਹਨੂੰ ਵੀ ਤਨਖਾਹ ਲੱਗਦੀ ਸੀ। ਸੋ ਜਿਹੜਾ ਬੰਦਾ ਟੋਟਲੀ ਪੰਥ ਦੇ ਪ੍ਰਚਾਰ ਦੇ ਲਈ, ਪੰਥ ਦੇ ਸਰੋਕਾਰਾਂ ਦੇ ਲਈ, ਲੋੜਵੰਦ ਦੀ ਮਦਦ ਦੇ ਲਈ ਤੇ ਨਿਤਾਣੇ ਦੀ ਰੱਖਿਆ ਕਰਨ ਦੇ ਲਈ ਸਦਾ ਤਤਪਰ ਹੈ, ਉਹਨਾਂ ਬੰਦਿਆਂ ਦਾ ਪੱਚੀ ਬੰਦਿਆਂ ਤੋਂ ਵੱਧ ਜਿੰਨਿਆਂ ਦਾ ਵੀ ਇਕੱਠ ਹੋਏ, ਉਹ ਤਖਤ ਤੋਂ ਬਾਹਰ ਗੁਰਮਤਾ ਸੱਦ ਸਕਦਾ, ਕਰ ਸਕਦਾ। ਬਟ ਇਹ ਨਹੀਂ ਹੈ ਵੀ ਤੁਸੀਂ ਘਰੋਂ ਆ ਜਾਓ ਤੁਰ ਕੇ, ਚਾਹੇ ਉਹ ਫਿਰ ਪੱਚੀ ਹਜ਼ਾਰ ਆ ਜਾਓ, ਉਹ ਨਹੀਂ ਕਰ ਸਕਦੇ।